ਸਤਿ ਸ਼੍ਰੀ ਅਕਾਲ ਬੱਚਿਓ। ਬੱਚਿਓ, ਅੱਜ ਅਸੀਂ ਆਪਣੀ ਪੰਜਾਬੀ ਦੀ ਪਾਠ ਪੁਸਤਕ ਦਾ ਪਾਠ ਦਸਵਾਂ ਪਾਣੀ ਦੀ ਦੁਰਵਰਤੋਂ ਕਰਨ ਜਾ ਰਹੇ ਹਾਂ। ਬੱਚਿਓ, ਜਿਵੇਂ ਕਿ ਇਸ ਪੁਸਤਕ ਦੇ ਪਾਠ ਦਾ ਸਿਰਲੇਖ ਹੈ ਪਾਣੀ ਦੀ ਦੁਰਵਰਤੋਂ, ਇਸ ਦੇ ਸਿਰਲੇਖ ਤੋਂ ਹੀ ਬੱਚਿਓ ਸਪਸ਼ਟ ਹੋ ਰਿਹਾ ਹੈ ਕਿ ਪਾਣੀ ਦੀ ਬਰਬਾਦੀ ਸਾਨੂੰ ਨਹੀਂ ਕਰਨੀ ਚਾਹੀਦੀ, ਪਾਣੀ ਦੀ ਦੁਰਵਰਤੋਂ ਸਾਨੂੰ ਨਹੀਂ ਕਰਨੀ ਚਾਹੀਦੀ। ਤਾਂ ਬੱਚਿਓ, ਆਓ ਇਸ ਕਵਿਤਾ ਨੂੰ ਪੜ੍ਹਦੇ ਹਾਂ ਤੇ ਇਸ ਕਵਿਤਾ ਨੂੰ ਪੜ੍ਹ ਕੇ ਇਸ ਕਵਿਤਾ ਵਿੱਚ ਆਉਣ ਵਾਲੀ ਸਿੱਖਿਆ ਬਾਰੇ ਜਾਣਦੇ ਹਾਂ। ਮਾਸਟਰ ਜੀ ਨੇ ਕਿਹਾ, ਮੰਮੀ ਜੀ, ਮੇਰੇ ਬੱਚ ਪਿਆਰੇ ਬੱਚਿਓ, ਪਾਣੀ ਬਚਾਓ, ਪਾਣੀ ਦੀ ਦੁਰਵਰਤੋਂ ਜੋ ਕਰਦੇ ਉਹਨਾਂ ਨੂੰ ਤੁਸੀਂ ਜਾ ਸਮਝਾਓ। ਤਾਂ ਬੱਚਿਓ, ਪਹਿਲੇ ਪੈਰੇ ਵਿੱਚ ਜਿਹੜਾ ਬੱਚਾ ਹੈ ਉਹ ਆਪਣੀ ਮੰਮੀ ਨਾਲ ਕਹਿ ਰਿਹਾ ਹੈ, ਮੰਮੀ ਨਾਲ ਗੱਲ ਕਰ ਰਿਹਾ ਹੈ ਕਿ ਉਸਦੇ ਮਾਸਟਰ ਜੀ ਨੇ ਉਸ ਨੂੰ ਸਕੂਲ ਦੇ ਵਿੱਚ ਪਿਆ ਪਾਣੀ ਬਚਾਉਣ ਦੀ ਜਿਹੜੀ ਹੈ ਸਿੱਖਿਆ ਦਿੱਤੀ ਹੈ ਅਤੇ ਇਸ ਤੋਂ ਇਲਾਵਾ ਉਹਨਾਂ ਨੇ ਬੱਚਿਆਂ ਨੂੰ ਇਹ ਵੀ ਕਿਹਾ ਹੈ ਕਿ ਉਹ ਜਿਹੜੇ ਬੱਚੇ ਜਿਹੜੇ ਬੱਚੇ ਪਾਣੀ ਦੀ ਦੁਰਵਰਤੋਂ ਕਰਦੇ ਹਨ, ਉਹਨਾਂ ਨੂੰ ਜਾ ਕੇ ਸਮਝਾਉਣ। ਕੁਦਰਤ ਦੇ ਇਹ ਦੁਸ਼ਮਣ ਨੇ ਪਾਣੀ ਜੋ ਅਜ਼ਾਈ ਗਵਾਉਂਦੇ, ਪਿਆਰੇ ਬੱਚਿਓ, ਤੁਹਾਡੇ ਨਾਲ ਬਹੁਤ ਵੱਡਾ ਨੇ ਵੈਰ ਕਮਾਉਂਦੇ। ਤਰਲੇ ਪਾ ਕੇ ਉਹਨਾਂ ਨੂੰ ਆਖੋ, ਸਾਡੇ ਉੱਤੇ ਤਰਸ ਤੁਸੀਂ ਖਾਓ, ਪਾਣੀ ਦੀ ਦੁਰਵਰਤੋਂ ਜੋ ਕਰਦੇ ਉਹਨਾਂ ਨੂੰ ਤੁਸੀਂ ਜਾ ਸਮਝਾਓ। ਤਾਂ ਅੱਗੇ ਜਿਹੜਾ ਹੈ ਲੇਖਕ ਕਹਿ ਰਿਹਾ ਹੈ ਕਿ ਜਿਹੜੇ ਹੈ ਜਿਹੜਾ ਹੈ ਜਿਹੜੇ ਲੋਕ ਪਾਣੀ ਨੂੰ ਵਿਅਰਥ ਗਵਾਉਂਦੇ ਹਨ, ਉਹ ਪਾਣੀ ਉਹ ਕੁਦਰਤ ਦੇ ਸਭ ਤੋਂ ਵੱਡੇ ਦੁਸ਼ਮਣ ਹਨ। ਤਾਂ ਇਸ ਤਰ੍ਹਾਂ ਉਹ ਇੱਕ ਕਿਸਮ ਦਾ ਬੱਚਿਆਂ ਨਾਲ ਵੈਰ ਕਮਾ ਰਹੇ ਹਨ, ਯਾਨੀ ਕਿ ਦੁਸ਼ਮਣੀ ਕਮਾ ਰਹੇ ਹਨ, ਕਿਉਂਕਿ ਇਹ ਪਾਣੀ ਹੀ ਹੈ ਜਿਸ ਤੋਂ ਬਿਨਾਂ ਕੋਈ ਵੀ ਮਨੁੱਖ ਜਾਂ ਕੋਈ ਵੀ ਜੀਵ ਜ਼ਿੰਦਾ ਨਹੀਂ ਰਹਿ ਸਕਦਾ। ਤਾਂ ਇਸ ਕਰਕੇ ਉਹ ਆਪਣੇ ਆਉਣ ਵਾਲੇ ਅੱਗੇ ਜਿਹੜੀ ਜਿੰਨੀਆਂ ਵੀ ਜਿਹੜੀ ਹੈ ਬੱਚੇ ਹਨ, ਉਹਨਾਂ ਲਈ ਜਿਹੜੀ ਮੁਸੀਬਤ ਖੜ੍ਹੀ ਕਰ ਰਹੇ ਹਨ, ਜਿਸ ਕਰਕੇ ਉਹ ਬੱਚਿਆਂ ਨਾਲ ਵੈਰ ਕਮਾ ਰਹੇ ਨੇ। ਤਰਲੇ ਪਾ ਕੇ ਉਹਨਾਂ ਨੂੰ ਆਖੋ, ਸਾਡੇ ਉੱਤੇ ਤਰਸ ਤੁਸੀਂ ਖਾਓ, ਪਾਣੀ ਦੀ ਦੁਰਵਰਤੋਂ ਜੋ ਕਰਦੇ ਉਹਨਾਂ ਨੂੰ ਤੁਸੀਂ ਜਾ ਸਮਝਾਓ। ਇਸ ਤਰ੍ਹਾਂ ਬੱਚਿਓ, ਲੇਖਕ ਕਹਿ ਰਿਹਾ ਕਿ ਸਾਨੂੰ ਤਰਲੇ ਪਾ ਕੇ ਉਹਨਾਂ ਨੂੰ ਕਹਿਣਾ ਚਾਹੀਦਾ ਹੈ ਕਿ ਤੁਸੀਂ ਸਾਡੇ ਉੱਤੇ ਤਰਸ ਖਾਓ ਅਤੇ ਸਾਡੇ ਸਾਡੇ ਨਾਲ ਹਮਦਰਦੀ ਜਗਾਓ ਅਤੇ ਪਾਣੀ ਦੀ ਦੁਰਵਰਤੋਂ ਜੋ ਕਰਦੇ ਹਨ, ਇਸ ਤਰ੍ਹਾਂ ਬੱਚਿਆਂ ਨੂੰ ਜਾ ਕੇ ਉਹਨਾਂ ਨੂੰ ਸਮਝਾਉਣਾ ਚਾਹੀਦਾ ਹੈ। ਟੈਂਕੀ ਭਰਨ ਤੋਂ ਪਹਿਲਾਂ ਹੀ ਮੋਟਰ ਆਪਣੀ ਨੂੰ ਬੰਦ ਕਰੋ, ਬਹੁਤ ਹੀ ਵਧੀਆ ਪ੍ਰਬੰਧ ਕਰੋ, ਇੱਕ ਇੱਕ ਪਾਣੀ ਦੀ ਬੂੰਦ ਵੀ ਐਵੇਂ ਨਾ ਅਜ਼ਾਈ ਗਵਾਓ, ਪਾਣੀ ਦੀ ਦੁਰਵਰਤੋਂ ਜੋ ਕਰਦੇ ਉਹਨਾਂ ਨੂੰ ਤੁਸੀਂ ਜਾ ਸਮਝਾਓ। ਬੱਚਿਓ, ਅਸੀਂ ਘਰਾਂ ਵਿੱਚ ਪਾਣੀ ਕਿਸ ਤਰ੍ਹਾਂ ਬਚਾ ਸਕਦੇ ਹਾਂ? ਘਰਾਂ ਵਿੱਚ ਬੱਚਿਓ ਅਸੀਂ ਪਾਣੀ ਟੈਂਕੀ ਜਿਹੜੀ ਹੈ ਮੋ ਭਰਨ ਤੋਂ ਪਹਿਲਾਂ ਹੀ ਸਾਨੂੰ ਮੋਟਰ ਬੰਦ ਕਰ ਦੇਣੀ ਚਾਹੀਦੀ ਹੈ। ਇਸ ਤੋਂ ਇਲਾਵਾ ਸਾਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਕੋਈ ਵੀ ਟੂਟੀ ਲੀਕ ਨਾ ਹੋਵੇ। ਇਸ ਤਰ੍ਹਾਂ ਸਾਨੂੰ ਇੱਕ ਇੱਕ ਬੂੰਦ ਨੂੰ ਬਚਾਉਣਾ ਚਾਹੀਦਾ ਹੈ। ਇਸ ਤਰ੍ਹਾਂ ਪਾਣੀ ਦੀ ਦੁਰਵਰਤੋਂ ਸਾਨੂੰ ਰੋਕਣ ਰੋਕਣੀ ਚਾਹੀਦੀ ਹੈ। ਉੱਪਰ ਤੱਕ ਭਰੇ ਖੂਹ ਨੇ ਸੁੱਕੇ, ਨਲਕਿਆਂ ਦੇ ਵੀ ਪਾਣੀ ਮੁੱਕੇ, ਪਾਣੀ ਦੀ ਦੁਰਵਰਤੋਂ ਤੋਂ ਅਸੀਂ ਅਜੇ ਤੱਕ ਵੀ ਨਹੀਂ ਰੁਕੇ। ਤਾਂ ਅੱਗੇ ਲੇਖਕ ਕਹਿ ਰਿਹਾ ਹੈ ਕਿ ਕਿਸ ਤਰ੍ਹਾਂ ਜਿਹੜਾ ਪਾਣੀ ਜਿਹੜੇ ਪਹਿਲੇ ਭਰੇ ਰਹਿੰਦੇ ਸਨ ਖੂਹਾਂ ਵਿੱਚ, ਹੁਣ ਉਹ ਖੂਹ ਸੁੱਕ ਚੁੱਕੇ ਨੇ ਅਟਕੇ ਅਤੇ ਨਲਕਿਆਂ ਦੇ ਪਾਣੀ ਵੀ ਮੁੱਕ ਚੁੱਕੇ ਨੇ, ਖਤਮ ਹੋ ਚੁੱਕੇ ਨੇ। ਤਾਂ ਪਾਣੀ ਦੀ ਦੁਰਵਰਤੋਂ ਤੋਂ ਅਸੀਂ ਹਜੇ ਤੱਕ ਵੀ ਅਸੀਂ ਸਬਕ ਨਹੀਂ ਲਿਆ ਅਤੇ ਪਾਣੀ ਹੇਠ ਇੰਨਾ ਹੇਠ ਪੱਧਰ ਤੱਕ ਜਾ ਚੁੱਕਿਆ ਹੈ, ਪਰ ਫਿਰ ਵੀ ਅਸੀਂ ਨਹੀਂ ਰੁਕ ਰਹੇ ਹਾਂ।
ਅਮਰੀਕ ਤਲਵੰਡੀ ਦਾ ਸੁਨੇਹਾ ਘਰ ਘਰ ਵਿੱਚ ਕਹਿੰਦੇ ਪਹੁੰਚਾਓ, ਪਾਣੀ ਦੀ ਦੁਰਵਰਤੋਂ ਜੋ ਕਰਦੇ ਉਹਨਾਂ ਤੁਸੀਂ ਜਾ ਸਮਝਾਓ। ਤਾਂ ਇਸ ਤਰ੍ਹਾਂ ਅਮਰੀਕ ਤਲਵੰਡੀ, ਜੋ ਕਿ ਇਸ ਇਸ ਕਵਿਤਾ ਦਾ ਲੇਖਕ ਹੈ, ਉਸਨੇ ਇਹ ਸੰਦੇਸ਼ ਦਿੱਤਾ ਹੈ ਕਿ ਘਰ ਘਰ ਵਿੱਚ ਜਾ ਕੇ ਇਹ ਜਿਹੜਾ ਸੰਦੇਸ਼ ਹੈ ਪਾਣੀ ਬਚਾਉਣ ਦਾ, ਉਹ ਮੇਰਾ ਪਹੁੰਚਾਓ। ਤਾਂ ਇਸ ਤਰ੍ਹਾਂ ਬੱਚੇ ਹੀ ਸੰਦੇਸ਼ ਨੂੰ ਪਹੁੰਚਾ ਸਕਦੇ ਹਨ ਅਤੇ ਬੱਚਿਆਂ ਨੂੰ ਉਹ ਕਹਿ ਰਿਹਾ ਕਿ ਉਹਨਾਂ ਲੋਕਾਂ ਨੂੰ ਜਾ ਕੇ ਸਮਝਾਉਣ ਘਰਾਂ ਘਰਾਂ ਵਿੱਚ ਜਿਹੜੇ ਪਾਣੀ ਦੀ ਦੁਰਵਰਤੋਂ ਕਰਦੇ ਹਨ। ਤਾਂ ਇਸ ਤਰ੍ਹਾਂ ਬੱਚਿਓ, ਇਸ ਕਵਿਤਾ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਪਾਣੀ ਜੀਵਨ ਦਾ ਮੂਲ ਆਧਾਰ ਹੈ ਅਤੇ ਪਾਣੀ ਦੇ ਬਿਨਾਂ ਜੀਵਨ ਦੀ ਹੋਂਦ ਕੋਈ ਵੀ ਸੰਭਵ ਨਹੀਂ ਹੈ। ਇਸ ਕਰਕੇ ਪਾਣੀ ਦੀ ਇੱਕ ਇੱਕ ਬੂੰਦ ਸਾਡੇ ਲਈ ਜ਼ਰੂਰੀ ਹੈ ਅਤੇ ਸਾਨੂੰ ਪਾਣੀ ਦੀ ਦੁਰਵਰਤੋਂ ਕਰਨ ਲਈ ਵੱਧ ਤੋਂ ਵੱਧ ਯਤਨ, ਦੁਰਵਰਤੋਂ ਨੂੰ ਰੋਕਣ ਦੇ ਲਈ ਵੱਧ ਤੋਂ ਵੱਧ ਯਤਨ ਕਰਨੇ ਚਾਹੀਦੇ ਹਨ। ਮੈਨੂੰ ਆਸ ਹੈ ਬੱਚਿਓ, ਤੁਹਾਨੂੰ ਇਹ ਕਵਿਤਾ ਸਮਝ ਆਈ ਹੋਵੇਗੀ। ਤੁਸੀਂ ਇਸ ਕਵਿਤਾ ਨਾਲ ਸੰਬੰਧਿਤ ਅਭਿਆਸ ਆਪਣੀ ਪੁਸਤਕਾਂ 'ਤੇ ਕਰਨਾ ਹੈ। ਧੰਨਵਾਦ।